Punjab now T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟ ਦਿੰਦੇ ਰਹਿੰਦੇ ਹਾਂ। ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਅਪਡੇਟ ਲੈ ਕੇ ਆਏ ਹਾਂ। ਛੇ ਜੂਨ ਛੇ ਜੂਨ ਨੂੰ ਪੂਰੇ ਹਿੰਦੁਸਤਾਨ ਵਿੱਚ ਨਿਰਜਲਾ ਇਕਾਦਸ਼ੀ ਬੜੀ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਸ ਦੌਰਾਨ ਪੂਰੇ ਭਾਰਤ ਵਿੱਚ ਵੱਖ-ਵੱਖ ਥਾਵਾਂ ਤੇ ਛਬੀਲਾਂ ਲਗਾਈਆਂ ਜਾਂਦੀਆਂ ਹਨ ਅਤੇ ਲੰਗਰ ਲਗਾਏ ਜਾਂਦੇ ਨੇ। ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿਖੇ ਵੀ ਜਿਹੜਾ ਹੈ ਇਸ ਦਾ ਦ੍ਰਿਸ਼ ਦੇਖਣ ਨੂੰ ਮਿਲਿਆ। ਗੁਰਦਾਸਪੁਰ ਸ਼ਹਿਰ ਵਿਖੇ ਤਿਬੜੀ ਰੋਡ ਤੇ ਰਜੇਸ਼ ਕੁਮਾਰ, ਜੋ ਕਿ ਸ਼੍ਰੀ ਰਾਮ ਪ੍ਰਾਪਰਟੀ ਡੀਲਰ ਨੇ, ਉਹਨਾਂ ਨੇ ਵੀ ਆਪਣੇ ਦੁਕਾਨ ਦੇ ਅੱਗੇ ਛਬੀਲ ਲਗਾਈ। ਇਹ ਛਬੀਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੀ। ਇਸ ਦੌਰਾਨ ਉਹਨਾਂ ਨੇ ਇੱਕ ਗਾਣੇ ਦੀ ਰਿਲੀਜ਼ ਵੀ ਕੀਤੀ। ਇਹ ਗਾਣਾ ਵਿਜੇ ਬੰਦਨ ਅਤੇ ਮਿਸ ਭਾਰਤੀ ਵੱਲੋਂ ਗਾਇਆ ਗਿਆ। ਇਸ ਦੌਰਾਨ ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਸਨ। ਇਸ ਦੌਰਾਨ ਰਜੇਸ਼ ਕੁਮਾਰ ਬਿੱਲਾ ਜੀ ਤੋਂ ਇਲਾਵਾ ਨਰਿੰਦਰ ਸਲੋਤਰਾ ਜੀ, ਨੀਰਜ ਸਲੋਤਰਾ ਜੀ ਅਤੇ ਵਿਜੇ ਬੰਦਨ ਜੀ, ਮਿਸ ਭਾਰਤੀ ਜੀ, ਦੀਪਕ ਜੀ ਅਤੇ ਹੋਰ ਵੀ ਬਹੁਤ ਸਾਰੇ ਲੋਕ ਸ਼ਾਮਿਲ ਸਨ। ਇਸ ਦੌਰਾਨ ਗਾਣੇ ਦਾ ਪੋਸਟਰ ਵੀ ਰਿਲੀਜ਼ ਕੀਤਾ ਗਿਆ। ਸਿੰਗਰਾਂ ਵੱਲੋਂ ਗਾਣਾ ਗਾ ਕੇ ਵੀ ਗਵਾਇਆ ਗਿਆ। ਸਭ ਨੇ ਬੜੀ ਵਾਹ-ਵਾਹ ਕੀਤੀ। ਉਹਨਾਂ ਨੇ ਕਿਹਾ ਕਿ ਇਹ ਗਾਣਾ ਬਹੁਤ ਵਧੀਆ ਗਾਣਾ ਹੈ ਅਤੇ ਦੇਸ਼ ਭਗਤੀ ਨੂੰ ਸਮਰਪਿਤ ਹੈ। ਨੀਰਜ ਸਲੋਤਰਾ ਜੀ ਨੇ ਅਤੇ ਬਿੱਲਾ ਜੀ ਨੇ ਵੀ ਇਸ ਗਾਣੇ ਦੀ ਬੜੀ ਪ੍ਰਸ਼ੰਸਾ ਕੀਤੀ। ਭਾਰਤ ਤੇ ਪਾਕਿਸਤਾਨ ਦੌਰਾਨ ਪਿਛਲੇ ਦਿਨੀ ਬੜਾ ਤਣਾਅ ਚੱਲ ਰਿਹਾ ਸੀ। ਇਹ ਗਾਣਾ ਉਸ ਤੇ ਆਧਾਰਿਤ ਹੈ। ਇਸ ਦੌਰਾਨ ਬਿੱਲਾ ਜੀ ਨੇ ਖਾਸ ਕਰ ਆਪਣੇ ਆਫਿਸ ਵਿੱਚ ਹੀ ਇਸ ਗਾਣੇ ਦੀ ਰਿਲੀਜ਼ਿੰਗ ਕਰਵਾਈ। ਇਹ ਗਾਣੇ ਦਾ ਪੋਸਟਰ ਨੀਰ ਨੀਰਜ ਸਲੋਤਰਾ ਜੀ ਦੁਆਰਾ ਕੀਤਾ ਗਿਆ। ਇਸ ਦੌਰਾਨ ਸਭ ਨੂੰ ਮਿਠਾਈ ਵੰਡੀ ਗਈ ਅਤੇ ਜਲ ਪਿਲਾਇਆ ਗਿਆ। ਸ਼੍ਰੀ ਰਾਮ ਪ੍ਰਾਪਰਟੀ ਡੀਲਰ ਗੁਰਦਾਸਪੁਰ ਦੇ ਓਨਰ ਬਿੱਲਾ ਜੀ ਨੇ ਦੱਸਿਆ ਕਿ ਇਹੋ ਜਿਹੇ ਸਿੰਗਰ ਦੇਸ਼ ਦੀ ਸ਼ੋਭਾ ਨੂੰ ਬਣਾਉਂਦੇ ਹਨ ਅਤੇ ਸਾਨੂੰ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਇਹ ਗਾਣੇ ਦੇਸ਼ ਭਗਤੀ ਦੇ ਆਧਾਰਿਤ ਨੇ ਅਤੇ ਇਹ ਜੀਵਨ ਨੂੰ ਜਿਹੜਾ ਹੈ ਇੱਕ ਮਿਸਾਲ ਪੈਦਾ ਕਰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਇਸ ਗਾਣੇ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਚਾਹੀਦਾ ਹੈ ਤਾਂ ਜੋ ਸਮੁੱਚੀ ਜਨਤਾ ਨੂੰ ਇੱਕ ਵਧੀਆ ਮੈਸੇਜ ਜਾਵੇ। ਕੀ ਕਹਿੰਦੇ ਨੇ ਰਜੇਸ਼ ਕੁਮਾਰ ਜੀ, ਬਿੱਲਾ ਜੀ ਅਤੇ ਨੀਰਜ ਸਲੋਤਰਾ ਜੀ, ਆਓ ਸੁਣਦੇ ਹਾਂ।
ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਸਵਾਗਤ ਕਰਦਾ। ਦੋਸਤੋ, ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟ ਦਿੰਦੇ ਰਹਿੰਦੇ ਹਾਂ। ਅੱਜ ਇੱਕ ਹੋਰ ਨਵੀਂ ਅਪਡੇਟ ਲੈ ਕੇ ਆਏ ਹਾਂ। ਅੱਜ ਛੇ ਜੂਨ, ਬਹੁਤ ਵੱਡਾ ਦਿਨ, ਨਿਰਜਲਾ ਇਕਾਦਸ਼ੀ ਦਾ ਦਿਨ। ਪੂਰੇ ਭਾਰਤ ਵਿੱਚ ਇਸ ਦਿਨ ਜਗ੍ਹਾ ਜਗ੍ਹਾ ਤੇ ਜਿਹੜੇ ਲੰਗਰ ਲਗਾਏ ਜਾਂਦੇ ਨੇ, ਨਾਲ ਨਾਲ ਛਬੀਲ ਲਗਾਏ ਜਾਂਦੇ ਨੇ। ਅੱਜ ਗੁਰਦਾਸਪੁਰ ਵਿਖੇ ਰਜੇਸ਼ ਕੁਮਾਰ ਜੀ ਨੇ, ਜੋ ਕਿ ਬਿੱਲਾ ਜੀ ਨੇ, ਉਹਨਾਂ ਨੇ ਵੀ ਆਪਣੇ ਇਹ ਦੁਕਾਨ ਦੇ ਬਾਹਰ ਜਿਹੜਾ ਹੈ ਛਬੀਲ ਲਗਾਈ ਦੀ। ਉਹਨਾਂ ਬਾਰੇ ਪੁੱਛਾਂਗੇ ਕਿ ਹਾਂ ਕਿ ਉਹ ਛਬੀਲ ਬਾਰੇ ਕੀ ਕਹਿਣਾ ਚਾਹੁੰਦੇ ਨੇ। ਔਰ ਜੀ ਸਰ, ਨਮਸਕਾਰ ਸਰ।
ਨਮਸਕਾਰ ਜੀ।
ਅ, ਸਰ, ਅੱਜ ਨਿਰਜਲਾ ਇਕਾਦਸ਼ੀ ਦਾ ਦਿਨ ਤੇ ਤੁਹਾਡੇ ਵੱਲੋਂ ਜਿਹੜੀ ਛਬੀਲ ਲਗਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਵਧੀਆ ਦੇਖਦਾ ਜੀ। ਅੱਜ ਸਾਡਾ ਨਿਰਜਲਾ ਇਕਾਦਸ਼ੀ ਦਾ ਬਹੁਤ ਵੱਡਾ ਤਿਉਹਾਰ ਹੈ, ਪੂਰੇ ਇੰਡੀਆ ਲੈਵਲ 'ਤੇ ਮਨਾਇਆ ਜਾਂਦਾ ਵਾ। ਹਿੰਦੂ ਸਿੱਖ ਇਕੱਠੇ ਹੋ ਕੇ ਇਸ ਤਿਉਹਾਰ ਦਾ ਆਨੰਦ ਲੈਂਦੇ ਨੇ ਅਤੇ ਆਪਣਾ ਜੋ ਵੀ ਯੋਗਦਾਨ ਬਣਦਾ, ਛਬੀਲ, ਲੰਗਰ ਵਗੈਰਾ ਲਾ ਕੇ ਦੁਨੀਆ ਨਾਲ ਸਾਂਝਾ ਮੰਚ ਕਰਦੇ ਨੇ।
ਸਰ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸਮੇਂ-ਸਮੇਂ ਤੇ ਇੱਥੇ ਲੰਗਰ ਲਗਾਏ ਜਾਂਦੇ ਨੇ, ਕੋਈ ਵੀ ਪੰਜਾਬ 'ਚ ਭੁੱਖਾ ਨਹੀਂ ਰਹਿੰਦਾ ਤੇ ਤੁਹਾਡੇ ਵੱਲੋਂ ਵੀ ਸਮੇਂ-ਸਮੇਂ ਤੇ ਉਪਰਾਲੇ ਰਹਿੰਦੇ ਆ। ਕੀ ਕਹਿਣਾ ਚਾਹੋਗੇ ਇਸ ਉਪਰਾਲੇ ਬਾਰੇ?
ਇਹ ਉਪਰਾਲਾ ਜੀ ਬਾਬਾ ਨਾਨਕ ਜੀ ਆਪਣੇ ਇੱਕ ਵੀਹ ਰੁਪਏ ਦਾ ਲੰਗਰ ਲਾ ਕੇ ਦੁਨੀਆ ਨੂੰ ਸੁਨੇਹਾ ਦੇ ਗਏ ਆ ਜੀ ਕਿ ਆਪ ਵੀ ਛਕੋ ਅਤੇ ਵੰਡ ਕੇ ਛਕੋ ਜੀ।
ਤੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇ ਤੁਹਾਡੇ ਪ੍ਰੋਗਰਾਮ ਰਹਿਣਗੇ?
ਮੈਂ ਇੱਦਾਂ ਹੀ, ਜੇ ਮਹਾਰਾਜ ਦਾ ਹੁਕਮ ਕੀਤਾ, ਇੱਦਾਂ ਹੀ ਚੱਲਦੇ ਰਹਿਣਗੇ ਜੀ।
ਸਰ, ਬਹੁਤ ਸਾਰੇ ਤੁਹਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ?
ਮੈਂ ਮੈਸੇਜ ਆਹੀ ਦੇਣਾ ਚਾਹੁੰਦਾ ਕਿ ਰਲ ਮਿਲ ਕੇ ਰਹੋ ਜੀ, ਪਿਆਰ ਨਾਲ ਰਹੋ ਜੀ ਅਤੇ ਇੱਦਾਂ ਹੀ ਵੰਡ ਕੇ ਛਕੋ ਜੀ, ਵੰਡ ਕੇ ਖਾਓ ਜੀ।
ਅ, ਸਰ, ਅ, ਜਦੋਂ ਆਪਾਂ ਇੱਥੇ ਪੁੱਜੇ ਹਾਂ, ਆਪਾਂ ਦੇਖਿਆ ਕਿ ਬਾਹਰ ਜਿਹੜਾ ਇੱਕ ਪੋਸਟਰ ਲੱਗਾ ਹੈਗਾ, ਗਾਣਾ ਵੀ ਰਿਲੀਜ਼ ਕੀਤਾ ਜਾ ਰਿਹਾ ਹੈ ਵਿਜੇ ਬਦਨ ਜੀ ਵੱਲੋਂ ਤੇ ਨਾਲ ਮਿਸ ਭਾਰਤੀ ਵੱਲੋਂ। ਇਹ ਗਾਣੇ ਬਾਰੇ ਵੀ ਦੱਸ ਦਿਓ ਕਿ ਕਿਸ ਕਿਸ ਤੇ ਫਿਲਮਾਇਆ ਜਾ ਰਿਹਾ, ਕਿ ਕਿਸ ਤਰ੍ਹਾਂ?
ਵਿਜੇ ਬਦਨ ਆਪਣੇ ਛੋਟੇ ਵੀਰ ਨੇ ਜੀ। ਇਹਨਾਂ ਨੇ ਇੱਕ ਲੇਖ ਜਿਹੜਾ ਲਿਖਦੇ ਵੀ ਨੇ ਅਤੇ ਗਾਉਂਦੇ ਵੀ ਨੇ।
ਜੀ।
ਪਹਿਲਗਾਮ 'ਤੇ ਜਿਹੜਾ ਹਮਲਾ ਹੋਇਆ ਵਾ, ਉਸ ਨੂੰ ਲੈ ਕੇ ਜਿਹੜੇ ਆਪਣੇ ਦੇਸ਼ ਦੇ ਬਹਾਦਰ ਸੈਨਿਕ ਨੇ, ਜਿਨ੍ਹਾਂ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਕੇ ਆਪਣਾ ਇੰਡੀਆ ਨੂੰ ਕਾਇਮ ਰੱਖਿਆ, ਮੈਂ ਉਹਨਾਂ ਬਹਾਦਰ ਸੈਨਿਕਾਂ ਨੂੰ ਵੀ ਸਲਾਮ ਕਰ ਸਲਾਮ ਕਰਦਾ ਵਾਂ ਅਤੇ ਆਪਣੇ ਵਿਜੇ ਬਦਨ ਜੀ ਨੂੰ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਨਿਰਜਲਾ ਇਕਾਦਸ਼ੀ 'ਚ ਇਹ ਗਾਣਾ ਆਪਾਂ ਰਿਲੀਜ਼ ਕਰਨ ਜਾ ਰਹੇ ਹਾਂ ਅਤੇ ਇਹਨਾਂ ਨੂੰ ਵਧਾਈਆਂ ਦਿੰਦਾ। ਅਤੇ ਇਹ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਵਿਜੇ ਬਦਨ ਜੀ ਨੇ ਗਾਣਾ ਕੱਢਿਆ ਜੀ, ਬਾਰਡਰਾਂ 'ਤੇ ਹੋਇਆ ਖਤਰਾ। ਬਹੁਤ ਵਧੀਆ ਗੀਤ ਹੈ ਜੀ, ਸਾਰੇ ਸੁਣੋ, ਬਹੁਤ ਵਧੀਆ ਗਾਣਾ ਜੀ।
ਤੋ ਜੋ ਇਸ ਗਾਣੇ ਨੂੰ ਰਿਲੀਜ਼ ਕਰ ਰਹੇ ਨੇ, ਉਹ ਨੇ ਨੀਰਜ ਸਲੋਤਰਾ ਜੀ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਗਾਣੇ ਦੇ ਰਿਲੀਜ਼ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਨੀਰਜ ਜੀ, ਨਮਸਕਾਰ ਸਰ।
ਪਹਿਲੇ ਤੇ ਮੈਂ ਸਾਰਿਆਂ ਨੂੰ ਅੱਜ ਨਿਰਜਲਾ ਇਕਾਦਸ਼ੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਕਰਕੇ ਬਿੱਲਾ ਜੀ ਨੂੰ, ਜਿਹੜੇ ਹਮੇਸ਼ਾ ਰੱਬ ਦੇ ਕੋਲ ਡਰਦੇ ਨੇ ਔਰ ਰੱਬ ਦੀ ਰਜ਼ਾ 'ਚ ਰਹਿੰਦੇ ਨੇ, ਤੇ ਅੱਜ ਇਹਨਾਂ ਨੇ ਲੰਗਰ ਵੀ ਲਾਇਆ ਤੇ ਛਬੀਲ ਲਾਈ ਹੈ ਜਲ ਦੀ, ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ।
ਜੀ
ਦੂਜਾ ਜਿਹੜਾ ਅੱਜ ਗਾਣਾ ਰਿਲੀਜ਼ ਹੋ ਰਿਹਾ, ਉਹ ਦੇਸ਼ ਭਗਤੀ ਦਾ ਗਾਣਾ। ਵਿਜੇ ਬਦਨ ਜੀ ਨੂੰ ਔਰ ਇਸ ਬੱਚੀ ਨੂੰ, ਭਾਰਤੀ ਨੂੰ ਮੈਂ ਬਹੁਤ ਬਹੁਤ ਜ਼ਿਆਦਾ ਬੈਸਟ ਵਿਸ਼ਿਜ਼ ਦਿੰਦਾ ਵੀ ਇਹ ਗਾਣਾ ਵੱਧ ਤੋਂ ਵੱਧ ਚੱਲੇ। ਗਾਇਆ ਵੀ ਇਹਨਾਂ ਨੇ, ਗਾ ਕੇ ਦੋ ਟੱਪੇ ਦੱਸੇ ਵੀ ਨੇ, ਉਹ ਦਿਲ ਨੂੰ ਛੂਹੇ ਨੇ ਟੱਪੇ ਉਹ, ਕਿਉਂਕਿ ਇਹ ਅਸੀਂ ਸਾਰੇ ਦੇਸ਼ ਪ੍ਰੇਮੀ ਬੰਦੇ ਹਾਂ, ਕਿਸੇ ਨੂੰ ਵੀ ਆਪਣੇ ਦੇਸ਼ ਨਾਲ ਪਿਆਰ ਘੱਟ ਨਹੀਂ ਹੁੰਦਾ। ਸੋ ਮੈਂ ਜ਼ਿਆਦਾ ਨਾ ਕਹਿੰਦਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਵਿਸ਼ ਕਰਦਾ ਵੀ ਇਹਨਾਂ ਦਾ ਗਾਣਾ ਜਿਹੜਾ ਬਹੁਤ ਜ਼ਿਆਦਾ ਚੱਲੇ ਔਰ ਲੋਕਾਂ 'ਚ ਇਹਨਾਂ ਦਾ ਨਾਮ ਬਣੇ, ਬੱਚੀ ਤਰੱਕੀ ਕਰੇ ਔਰ ਅੱਛੇ ਰਾਹ 'ਤੇ ਚੱਲੇ।
ਜੀ, ਸਾਡੇ ਨਾਲ ਹੋਰ ਵੀ ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ ਇਸ Song ਬਾਰੇ?
ਬਹੁਤ ਵਧੀਆ ਜੀ। ਇਹ ਸਮਾਜ ਦੇ ਵਿੱਚ ਜੋ ਚੱਲ ਰਿਹਾ, ਦੋਵੇਂ ਦੇਸ਼ਾਂ ਦੇ ਵਿੱਚ ਜੋ ਤਣਾਅ ਚੱਲ ਰਿਹਾ, ਇਹਨਾਂ ਨੇ ਉਸ ਤਣਾਅ ਨੂੰ ਆਪਣੇ ਗੀਤ ਰਾਹੀਂ ਖਤਮ ਕੀਤਾ, ਮੈਂ ਤਾਂ ਇਹੀ ਸੋਚਦਾ, ਅਤੇ ਪਿਆਰ ਮੁਹੱਬਤ ਦਾ ਪੈਗਾਮ ਭੇਜਿਆ ਅਤੇ ਸਾਰਿਆਂ ਨੂੰ ਇਹ ਚਾਹੀਦਾ ਵੀ ਪਿਆਰ ਮੁਹੱਬਤ, ਅਮਨ ਸ਼ਾਂਤੀ ਰਹੇ। ਅਤੇ ਫੌਜੀ ਵੀਰ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਬਾਰਡਰਾਂ 'ਤੇ ਸਾਡੇ ਪਰਿਵਾਰਾਂ ਦੀ ਰੱਖਿਆ ਲਈ ਬੈਠੇ ਨੇ। ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਕਰੇ, ਲੰਬੀਆਂ ਲੰਬੀਆਂ ਉਮਰਾਂ ਬਖਸ਼ੇ, ਇਸੇ ਤਰੀਕੇ ਨਾਲ ਬਹਾਦਰ ਬਣ ਕੇ ਉਹ ਸਾਡੇ ਦੇਸ਼ ਦੀ ਰੱਖਿਆ ਕਰਦੇ ਰਹਿਣ। ਬਾਕੀ ਅੱਜ ਨਿਰਜਲਾ ਆਕਾਸ਼ ਇਕਾਦਸ਼ੀ ਜੀ ਦਾ ਆਪਣੇ ਬਿੱਲੇ ਭਾਜੀ, ਸ਼੍ਰੀ ਰਾਮ ਪ੍ਰਾਪਰਟੀ ਗੁਰਦਾਸਪੁਰ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ। ਗਰਮੀ ਵੀ ਬਹੁਤ ਹੈ ਅਤੇ ਛਬੀਲ ਲਾਈ ਆ, ਉਸ ਚੀਜ਼ ਲਈ ਵੀ ਮੈਂ ਉਹਨਾਂ ਨੂੰ ਧੰਨਵਾਦ ਦਿੰਦਾ ਅਤੇ ਇਹਨਾਂ ਦੀ ਕੈਸਟ ਵਧੇ ਫੁੱਲੇ, ਉਸ ਚੀਜ਼ ਲਈ ਵੀ ਦੁਆ ਮੰਗਦਾ।
ਇਨ ਫਿਊਚਰ ਕੀ ਦੇਖਦੇ ਹੋ ਇਹਨਾਂ ਨੂੰ, ਜੋੜੀ ਨੂੰ?
ਵਧੀਆ ਜੀ, ਜੇ ਇਸੇ ਸੋਚ ਨਾਲ ਅੱਗੇ ਵੱਧਦੇ ਰਹਿਣਗੇ, ਚੰਗੇ ਚੰਗੇ ਗੀਤ ਸਮਾਜ ਨੂੰ, ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਗਾਇਕੀ ਦੀ ਘਾਟ ਬਹੁਤ ਆ ਮੈਂ ਸਮਝਦਾ, ਕਿਉਂਕਿ ਪਹਿਲਾਂ ਸਮਾਜ ਦੇ ਵਿੱਚ ਗਾਇਕ ਸਾਡੇ ਵਧੀਆ ਸੀ, ਉਹ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਮੈਸੇਜ ਦਿੰਦੇ ਸੀ, ਜਿਹਦੇ ਨਾਲ ਸਾਡਾ ਕਲਚਰ ਅਤੇ ਸੱਭਿਆਚਾਰ ਕਾਇਮ ਰਹਿੰਦਾ ਸੀ। ਅਤੇ ਕਿਤੇ ਨਾ ਕਿਤੇ ਅੱਜ ਕੱਲ੍ਹ ਸਮਾਜ ਦੇ ਵਿੱਚ ਕਲਚਰ ਅਤੇ ਸੱਭਿਆਚਾਰ ਡਾਵਾਂਡੋਲ ਹੁੰਦਾ ਦਿਖ ਰਿਹਾ। ਉਹ ਕਮੀ ਉਹਦੀ ਉਹੀ ਆ ਵੀ ਜਿਹੜੇ ਅੱਛੇ ਜਿਹੜੇ ਕਲਾਕਾਰ ਸੀਗੇ, ਜਿਹੜੇ ਸਮਾਜ ਨੂੰ ਇੱਕ ਸ ਸੁਨੇਹਾ ਦਿੰਦੇ ਸੀ, ਉਹਨਾਂ ਦੀ ਘਾਟ ਆ। ਬਸ ਉਸ ਚੀਜ਼ ਨੂੰ ਵਧਾਓ ਅਤੇ ਬਹੁਤ ਦੁਆਵਾਂ ਇਹਨਾਂ ਨੂੰ।
ਤੋ ਸਾਡੇ ਨਾਲ ਵਿਜੇ ਬਦਨ ਜੀ ਵੀ ਮੌਜੂਦ ਨੇ ਤੇ ਨਾਲ ਜਿਹੜੇ ਸਿੰਗਰ ਹੈਗੇ ਆ ਮਿਸ ਭਾਰਤੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਬਾਰਡਰ ਤੇ ਹੋਇਆ ਖਤਰਾ, ਇਸ ਗਾਣੇ ਬਾਰੇ ਕੀ ਸੋਚ ਕੇ ਜਿਹੜਾ ਗਾਣਾ ਕੱਢਿਆ ਔਰ ਨਾਲੇ ਇਹ ਗਾਣਾ ਕਿਸ ਤਰ੍ਹਾਂ ਜਿਹੜਾ ਹੈ ਫਿਲਮਾਇਆ ਜਾ ਰਿਹਾ। ਜੀ ਸਰ, ਨਮਸਕਾਰ ਸਰ।
ਸਾਰਿਆਂ ਨੂੰ ਉਹਦਾ ਨਮਸਕਾਰ, ਸਲਾਮ, ਸਤਿ ਸ਼੍ਰੀ ਅਕਾਲ ਜੀ। ਬੜੀ ਖੁਸ਼ੀ ਵਾਲੀ ਗੱਲ ਹੈ, ਅੱਜ ਬੜੀਆਂ ਬੜੀਆਂ ਹਸਤੀਆਂ ਇੱਥੇ ਪਹੁੰਚੀਆਂ ਨੇ। ਸਾਡੇ ਚੇਅਰਮੈਨ ਸਾਹਿਬ ਦੀਪਕ ਜੀ ਸੰਗੀਤਕਾਰ ਔਰ ਬੰਟੀ ਪਰਦੇਸੀ ਸਾਡੇ ਜਿਹੜੇ ਕ੍ਰਿਸ਼ਨਾ ਅਕੈਡਮੀ ਦੇ ਕਰਤਾ ਹਰਤਾ ਨੇ, ਔਰ ਗੋਗੀ ਜੀ ਆਏ ਨੇ, ਆਪਣੇ ਪ੍ਰਿਆ ਜਿਹੜੀ ਸਾਡੇ ਬਹੁਤ ਵਧੀਆ ਸਿੰਗਰ ਨੇ, ਉਹਨਾਂ ਦੇ ਡੈਡੀ ਵੀ ਆਏ ਨੇ ਔਰ ਹੋਰ ਵੀ ਮੈਂ ਜਿਨ੍ਹਾਂ ਦਾ ਨਹੀਂ, ਅ, ਕਰਮਜੀਤ ਜੀ ਵੀ ਆਏ ਨੇ, ਹੋਰ ਕਾਫੀ ਅ, ਆਪਣੇ ਬਾਬਾ ਜੀ ਆ ਸਾਰੇ, ਅ, ਜਿਨ੍ਹਾਂ ਦਾ ਨਹੀਂ ਨਹੀਂ ਨਾਂ ਨਾਂ ਜਾਣਦਾ ਮੈਂ, ਸੌਰੀ, ਮਾਫੀ ਚਾਹੁੰਦਾ। ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਅੱਜ ਅ, ਮੇਰਾ ਗੀਤ ਜਿਹੜਾ ਬਾਰਡਰਾਂ 'ਤੇ ਹੋਇਆ ਖਤਰਾ ਔਰ ਰਿਲੀਜ਼ ਹੋ ਜਾ ਜਾ ਰਿਹਾ ਔਰ ਬਿੱਲੇ ਭਾਜੀ ਮੇਰੇ ਵੱਡੇ ਭਾਜੀ ਨੇ, ਇਹ ਇਹਨਾਂ ਦੀ ਬਦੌਲਤ ਹੀ ਇਹ ਗੀਤ ਰਿਲੀਜ਼ ਹੋ ਜਾ ਰਿਹਾ ਜੀ। ਅਤੇ ਇਹ ਗੀਤ ਦੇ ਬਾਰੇ ਮੈਂ ਬਸ ਇੰਨਾ ਕਹਾਂਗਾ ਕਿ ਅਸ਼ੋਕ ਰੰਗੀਲਾ ਜੀ ਇਹਦੇ ਸੰਗੀਤਕਾਰ ਨੇ ਅਤੇ ਸਚਨ ਸਚਨ ਜੀ ਇਹਦੇ ਅ, ਹੈਗੇ ਨੇ ਕੈਮਰਾਮੈਨ, ਵੀਡੀਓ ਡਾਇਰੈਕਟਰ। ਅਤੇ ਗੀਤ ਮੇਰਾ ਆਪਣਾ ਲਿਖਿਆ ਜੀ, ਗਾਇਆ ਮੈਂ ਅਤੇ ਮੇਰੇ ਨਾਲ ਸਾਥ ਹੈ ਬਹੁਤ ਸੁਰੀਲੀ ਆਵਾਜ਼ ਮਿਸ ਭਾਰਤੀ, ਵਧੀਆ ਉਹਨਾਂ ਨੇ ਕੰਮ ਕੀਤਾ ਔਰ ਵਧੀਆ ਲੋਕੇਸ਼ਨ 'ਤੇ ਆਪਾਂ ਕੰਮ ਕੀਤਾ ਹੈ। ਔਰ ਅਸੀਂ ਸਲੂਟ ਕਰਦੇ ਹਾਂ ਉਹਨਾਂ ਬਹਾਦਰ ਫੌਜੀਆਂ ਨੂੰ ਔਰ ਜਿਨ੍ਹਾਂ ਦੀ ਬਦੌਲਤ ਅਸੀਂ ਸਾਰੇ ਮਤਲਬ ਕਿ ਦਿਨ ਰਾਤ ਦੀਆਂ ਨੀਂਦਾਂ ਲੈ ਰਹੇ ਹਾਂ ਔਰ ਤਰੱਕੀਆਂ ਕਰ ਰਹੇ ਹਾਂ ਸਾਰੇ, ਉਹਨਾਂ ਦੀ ਬਦੌਲਤ ਹੈ। ਉਹਨਾਂ ਦੀਆਂ ਕੁਰਬਾਨੀਆਂ 'ਤੇ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਸਲੂਟ ਕਰਦੇ ਹਾਂ। ਇਹ ਉਹਨਾਂ ਨੂੰ ਸਮਰਪਿਤ ਗੀਤ ਹੈ।
ਕਿਤੇ ਨਾ ਕਿਤੇ ਜਿਹੜਾ ਇਹ ਵਾਲਾ ਗਾਣਾ ਹੈਗਾ, ਭਾਰਤ ਤੇ ਪਾਕਿਸਤਾਨ ਵਿੱਚ ਜਿਹੜਾ ਤਣਾਅ ਚੱਲ ਰਿਹਾ ਸੀ, ਉਹਦੇ ਮੱਦੇਨਜ਼ਰ ਜਿਹੜਾ ਗਾਣਾ ਤੁਸੀਂ ਰਿਲੀਜ਼ ਕੀਤਾ।
ਹਾਂਜੀ, ਇਹ ਅਸਲੀ ਮਾਇਨੇ ਵਿੱਚ ਇਹ ਕਾਰਗਿਲ ਦੀ ਜੰਗ ਤੋਂ ਬਾਅਦ ਲਿਖਿਆ ਗਿਆ ਗੀਤ ਹੈ, ਕਾਫੀ ਸਮੇਂ ਦਾ ਪਹਿਲਾਂ ਆਇਆ, ਬਟ ਇਹ ਗੀਤ ਜਿਹੜਾ ਆ ਫੌਜੀਆਂ ਨੂੰ ਹੀ ਸਮਰਪਿਤ ਹੈ। ਔਰ ਇਹ ਗੀਤ ਦੀ ਸਟੋਰੀ ਬੋਰਡ ਇਹ ਆ ਵੀ ਇੱਕ ਜੰਗ ਦਾ ਮਾਹੌਲ ਬਣਿਆ ਪਿਆ ਔਰ ਅਸੀਂ ਮੈਂ ਇਹ ਗੱਲ ਮੈਸੇਜ ਦੇਣਾ ਚਾਹੁੰਦਾ ਆਪਣੇ ਪੂਰੀ ਲੁਕਾਈ ਨੂੰ, ਅਸੀਂ ਜੰਗ ਦੇ ਵਿਰੁੱਧ ਹਾਂ। ਅਸੀਂ ਇਹ ਨਹੀਂ ਵੀ ਜੰਗ ਹੋਣੀ ਚਾਹੀਦੀ ਆ, ਕਿਉਂਕਿ ਅਮਨ ਪਸੰਦ ਲੋਕ ਆਪਾਂ। ਸਾਡੇ ਬਾਬੇ ਨਾਨਕ ਨੇ, ਜਿੰਨੇ ਵੀ ਸਾਡੇ ਮਹਾਂਪੁਰਸ਼ ਹੋਏ ਨੇ, ਸਾਰਿਆਂ ਨੇ ਅਮਨ ਦਾ ਸੰਦੇਸ਼ ਦਿੱਤਾ। ਅਸੀਂ ਵੀ ਅਮਨ ਦਾ ਸੰਦੇਸ਼ ਦਿੰਦੇ ਹਾਂ, ਪਰ ਜਦੋਂ ਕੋਈ ਸਿਰ 'ਤੇ ਚੜ੍ਹ ਕੇ ਆ ਜੇ, ਉਹਨੂੰ ਲਾਹਣਾ ਵੀ ਜਾਣਦੇ ਹਾਂ। ਸਾਡੇ ਦੇਸ਼ ਦੇ ਜਵਾਨ ਹੈ ਅਸੀਂ ਅਤੇ ਅਸੀਂ ਉਹਨਾਂ ਨੂੰ ਜਿਹੜੇ ਫੌਜੀ ਆ, ਬੀ ਐਸ ਐਫ ਦੇ ਨੇ ਜਾਂ ਦੂਜੇ ਵੀ ਆ, ਜਿੰਨੀਆਂ ਵੀ ਫੋਰਸਾਂ ਨੇ ਸਾਡੀ ਇੰਡੀਅਨ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ। ਤਾਂ ਉਹਨਾਂ ਨੂੰ ਉਤਸ਼ਾਹ ਵਾਸਤੇ ਗੀਤ ਲਿਖਿਆ ਗਿਆ ਔਰ ਮੈਂ ਇਹ ਗੀਤ, ਤੁਸੀਂ ਯਕੀਨ ਮੰਨੋਗੇ ਵੀ ਵੀਹ ਬਾਈ ਸਾਲ ਹੋ ਗਿਆ ਇਹ ਗੀਤ ਲਿਖੇ ਦਾ ਔਰ ਮਾਹੌਲ ਅੱਜ ਬਣਿਆ ਤੇ ਚਲੋ ਮੁੜ ਕੇ।
ਅ, ਅੱਜ ਨਿਰਜਲਾ ਇਕਾਦਸ਼ੀ ਦਾ ਦਿਨ ਚੁਣਿਆ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਨਹੀਂ, ਬਹੁਤ ਵਧੀਆ ਦਿਨ ਹੈ। ਮਤਲਬ ਕਿ ਦੇਖੋ, ਉਹਨਾਂ ਮਹਾਂਪੁਰਸ਼ਾਂ ਦੇ ਨਾਂ 'ਤੇ ਕੰਮ ਚਲੇ ਕਰਦਾ ਔਰ ਜਿਹੜੀਆਂ ਛਬੀਲਾਂ, ਲੰਗਰ, ਇਹ ਸਾਡੇ ਗੁਰੂਆਂ ਮਹਾਰਾਜ ਦੀ ਪਰੰਪਰਾਵਾਂ ਨੇ। ਗੁਰੂ ਨਾਨਕ ਮਹਾਰਾਜ ਨੇ ਜਿੱਦਾਂ ਬਿੱਲੇ ਭਾਈ ਉਹਨਾਂ ਨੇ ਜ਼ਿਕਰ ਕੀਤਾ ਵੀ ਵੀਹ ਰੁਪਏ ਦਾ ਲੰਗਰ ਬਾਬੇ ਨਾਨਕ ਨੇ ਚਲਾਇਆ, ਠੀਕ ਹੈ ਜੀ। ਔਰ ਸਾਡੀ ਮਾਂ ਬੋਲੀ ਪੰਜਾਬੀ ਲਈ ਔਰ ਸੱਭਿਆਚਾਰ ਕਲਚਰ ਵਾਸਤੇ ਜਾਂ ਪੰਜਾਬੀ ਬੋਲੀ ਵਾਸਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬੜੀ ਵੱਡੀ ਘਾਲਣਾ ਕੀਤੀ ਆ। ਉਹ ਮਤਲਬ ਕਿ ਉਹ ਕਿੰਨੇ ਮਹੀਨੇ ਅੰਦਰ ਹੀ ਰਹੇ ਆ, ਉਹਨਾਂ ਨੇ ਬੋਲੀ ਨੂੰ ਬੜਾ ਸ਼ੁੱਧ ਕੀਤਾ ਆ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਤੱਕ ਵੀ ਕਿੰਨੇ ਰਾਈਟਰ ਨੇ, ਕਿੰਨੇ ਸੰਗੀਤਕਾਰ, ਮਤਲਬ ਕਿ ਜਿਨ੍ਹਾਂ ਨੇ ਵੱਡੇ ਵੱਡੇ ਗ੍ਰੰਥ ਲਿਖੇ ਨੇ ਅਤੇ ਪੰਜਾਬੀ ਮਾਂ ਮਾਂ ਬੋਲੀ ਵਾਸਤੇ ਬੜਾ ਵੱਡਾ ਕੰਮ ਕੀਤਾ। ਅੱਜ ਅੱਜ ਨਿਰਜਲਾ ਇਕਾਦਸ਼ੀ ਦਾ ਦਿਨ ਆ, ਬੜਾ ਵਧੀਆ ਦਿਨ ਹੈ, ਠੀਕ ਨਹੀਂ? ਔਰ ਪੰਜਾਬ ਦੀ ਧਰਤੀ ਇੱਕ ਇਹੋ ਜਿਹੀ ਧਰਤੀ ਹੈ, ਮੈਂ ਮੰਨਦਾ ਵਾਂ ਵੀ ਬੜੀ ਪਵਿੱਤਰ ਧਰਤੀ ਹੈ, ਜਿੱਥੇ ਮੰਦਰ ਵੀ, ਗੁਰਦੁਆਰੇ ਵੀ, ਮਸੀਤਾਂ ਸਭ ਕੁਛ ਹੈ, ਗਿਰਜੇ ਘਰ ਵੀ ਨੇ ਔਰ ਸਾਰੀ ਜਗ੍ਹਾ ਇਬਾਦਤ ਹੁੰਦੀ ਹੈ। ਔਰ ਇੱਕ ਤੁਸੀਂ ਕਿਸੇ ਵੀ ਸਟੇਟ 'ਚ ਚੱਲ ਜਾਓ ਔਰ ਜਿਹੜੇ ਪੰਜਾਬ ਦੀ ਧਰਤੀ 'ਤੇ ਆ, ਉਹ ਕਹਿੰਦੇ ਵੀ ਆਪਾਂ ਧੰਨ ਭਾਗੀ ਹਾਂ ਵੀ ਇੱਥੇ ਜਨਮ ਲਿਆ।
ਜੀ।
ਹਾਂਜੀ, ਤਾਂ ਸਹੀ ਇਹ ਗੱਲ ਦਾ ਮਾਣ ਹੈ ਸਾਨੂੰ ਅੱਜ ਵੀ ਬੜਾ ਪਵਿੱਤਰ ਦਿਹਾੜਾ ਅੱਜ ਇਸਤੇਮਾਲ ਹੋਇਆ।
ਜਿਹੜੇ ਮਿਸ ਭਾਰਤੀ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਮੈਮ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you sir.
First experience ਕਿਸ ਤਰ੍ਹਾਂ ਦਾ ਰਿਹਾ ਵਿਜੇ ਬੰਦਨ ਜੀ ਨਾਲ?
ਬਹੁਤ ਹੀ ਵਧੀਆ ਲੱਗਿਆ ਕਿ ਮੈਂ ਕਿਸੇ ਦੇ ਕਿਸੇ ਨੇ ਮੈਨੂੰ ਆਖਿਆ ਗਾਉਣ ਵਾਸਤੇ। ਮੈਨੂੰ ਆਪਣੇ ਆਪ 'ਚ ਬਹੁਤ ਹੀ ਜ਼ਿਆਦਾ ਮਾਣ ਹੈ। ਸੋ ਮੈਂ ਪਹਿਲੀ ਵਾਰੀ ਗਾਇਆ ਕਿਸੇ ਦੇ ਨਾਲ ਅਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ।
ਅ, ਕੀ ਸੋਚਿਆ ਕਿ ਮੈਂ ਸਿੰਗਿੰਗ 'ਚ ਜਾਵਾਂ?
ਇਹ ਸੁਪਨਾ ਮੇਰੀ ਮੰਮਾ ਦਾ ਸੀਗਾ।
ਜੀ।
ਮੈਂ ਇਹ ਸੁਪਨਾ ਆਪਣੀ ਮੰਮਾ ਦਾ ਪੂਰਾ ਕਰਦੀ ਪਈ ਹਾਂ ਕਿ ਪੈ ਪਹਿਲੇ ਜ਼ਮਾਨੇ 'ਚ ਬਾਹਰ ਨਹੀਂ ਸੀ ਨਿਕਲਣ ਦਿੰਦੇ ਕਿਸੇ ਨੂੰ, ਹੈ ਨਾ?
ਬਿਲਕੁਲ ਬਿਲਕੁਲ।
ਅਤੇ ਮੇਰੀ ਮੰਮਾ ਕਹਿੰਦੇ ਕਿ ਜਿਵੇਂ ਕਿ ਮੇਰੀ ਕਲਾ ਨੂੰ ਤਾਂ ਬਿਠਾ ਦਿੱਤਾ ਅਤੇ ਹੁਣ ਮੇਰੀ ਬੇਟੀ ਦੀ ਕਲਾ ਬਾਹਰ ਨਿਕਲੇ, ਕਿ ਜੋ ਮੈਨੂੰ ਤੁਸੀਂ ਸਰਸਵਤੀ ਮਾਤਾ ਦਿੱਤਾ ਹੈ, ਉਹ ਮੇਰੀ ਧੀ ਦੇ।
ਤੋ ਮਿਸ ਭਾਰਤੀ ਕੋ ਆਪਾਂ ਦੋ ਲਫ਼ਜ਼ ਗਾਣੇ ਦੇ ਸੁਣਾਂਗੇ। ਜੀ ਮੈਮ।
ਅੱਜ ਡਾਕੀਆ ਸੀ ਦੇ ਗਿਆ ਤਾਲ ਵੇ, ਭੇਜ ਦਿੱਤਾ ਏ ਸੁਨੇਹਾ ਸਰਕਾਰ ਵੇ। ਅੱਜ ਡਾਕੀਆ ਸੀ ਦੇ ਗਿਆ ਤਾਲ ਵੇ, ਭੇਜ ਦਿੱਤਾ ਏ ਸੁਨੇਹਾ ਸਰਕਾਰ ਵੇ। ਕੀਤਾ ਫੌਜ ਨੂੰ ਸੀ ਖਬਰਦਾਰ ਵੇ, ਤੇ ਬਾਰਡਰਾਂ ਤੇ ਹੋਇਆ ਖਤਰਾ। ਤੂੰ ਜਾਣਾ ਏ ਤੇ ਦਿਲ ਮੇਰਾ ਡੋਲਦਾ, ਤੇ ਬਾਰਡਰਾਂ ਤੇ ਹੋਇਆ ਖਤਰਾ। ਤੂੰ ਜਾਣਾ ਏ ਤੇ ਦਿਲ ਮੇਰਾ ਡੋਲਦਾ, ਤੇ ਬਾਰਡਰਾਂ ਤੇ ਹੋਇਆ ਖਤਰਾ।
ਇਸੇ ਦਿਨ ਲਈ ਤਾਂ ਫੌਜ ਵਿੱਚ ਜਾਂਦੇ ਹਾਂ, ਪਹਿਲੋਂ ਖਾਂਦੇ ਪੀਂਦੇ ਮੌਜ ਉਡਾਉਂਦੇ ਹਾਂ। ਇਸੇ ਦਿਨ ਲਈ ਤਾਂ ਫੌਜ ਵਿੱਚ ਜਾਂਦੇ ਹਾਂ, ਪਹਿਲੋਂ ਖਾਂਦੇ ਪੀਂਦੇ ਮੌਜ ਉਡਾਉਂਦੇ ਹਾਂ। ਲੋੜ ਪੈਣ 'ਤੇ ਨੀ ਧੂੜਾਂ ਉਡਾਉਂਦੇ ਹਾਂ, ਮੈਦਾਨ ਵਿੱਚੋਂ ਨਾ ਹਾਰੀਏ। ਸਾਨੂੰ ਕਸਮ ਪੰਜਾਬ ਦੀ ਪੰਜਾਬਣੇ ਨੀ ਚੁਣ ਚੁਣ ਵੈਰੀ ਮਾਰੀਏ। ਸਾਨੂੰ ਕਸਮ ਪੰਜਾਬ ਦੀ ਪੰਜਾਬਣੇ ਨੀ ਚੁਣ ਚੁਣ ਵੈਰੀ ਮਾਰੀਏ।
ਜੀ ਸਰ, ਕੀ ਕਹਿਣਾ ਚਾਹੋਗੇ?
ਪਰਮ ਸਤਿਕਾਰਯੋਗ ਅੱਜ ਦੇ ਇਸ ਸਮਾਗਮ ਵਿੱਚ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਨੀਰਜ ਸਲੋਤਰਾ ਜੀ, ਸਾਡੇ ਸ ਬਿੱਲਾ ਜੀ, ਹੋਰ ਪਤਵੰਤੇ ਜਿੰਨੇ ਵੀ ਹੈ, ਸਾਰਿਆਂ ਨੂੰ ਬਹੁਤ ਨਿੱਘਾ ਪਿਆਰ, ਨਿੱਘੀ ਸਤਿ ਸ਼੍ਰੀ ਅਕਾਲ।
ਬੜੀ ਖੁਸ਼ੀ ਦੀ ਗੱਲ ਵਾ ਵੀ ਅੱਜ ਇੱਕ ਤੇ ਸਾਡੇ ਸਤਿਕਾਰਯੋਗ ਬਿੱਲਾ ਜੀ, ਜੋ ਮਤਲਬ ਜੇ ਇਹ ਪਵਿੱਤਰ ਦਿਹਾੜੇ ਤੇ ਮਤਲਬ ਜਿਹੜਾ ਬੜਾ ਇਹਨਾਂ ਦਾ ਯੋਗਦਾਨ ਆ ਸਮਾਜ ਨੂੰ ਤੇ ਵਧੀਆ ਮਤਲਬ ਇੱਕ ਭਾਈਚਾਰਕ ਜਿਹੜੀ ਸਾਂਝ ਦੀ ਗੱਲ ਕ- ਮਤਲਬ ਕਰ ਗਈ ਆ, ਕਿਉਂਕਿ ਆਪਾਂ ਪੰਜਾਬ ਵਿੱਚ ਸਾਰੇ ਜਿੰਨੇ ਵੀ ਲੋਕ ਰਹਿੰਦੇ ਆ, ਬੜਾ ਸਾਡਾ ਮਤਲਬ ਇੱਕ ਮਤਲਬ ਭਾਈਚਾਰਕ ਜਜ਼ਬਾ ਵਾ, ਭਾਈਚਾਰਕ ਤਰੀਕੇ ਨਾਲ ਆਪਾਂ ਰਹਿੰਦੇ ਹਾਂ। ਉਸੇ ਕੜੀ ਨੂੰ ਅੱਗੇ ਵਧਾਉਂਦਿਆਂ ਸਾਡੇ ਜਿਹੜੇ ਸਤਿਕਾਰਯੋਗ ਅ, ਸਾਡੇ ਅੱਜ ਦੇ ਸਿੰਗਰ ਤੇ ਸਾਡੀ ਬੇਟੀ ਜਿਹੜੀ ਭਾਰਤੀ, ਇਹਨਾਂ ਨੇ ਜਿਹੜਾ ਅੱਜ ਮਤਲਬ ਇਹ ਗਾਣਾ ਰਿਲੀਜ਼ ਕਰ ਰਹੇ ਆ, ਇਹ ਸਾਡੇ ਪੂਰੇ ਦੇਸ਼ ਨੂੰ ਸਮਰਪਿਤ ਆ, ਕਿਉਂਕਿ ਦੇਸ਼ ਤੇ ਜ- ਮਤਲਬ ਜੇ ਜਿ- ਜਿਸ ਮਤਲਬ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਤਣਾਅ ਵਧਿਆ ਸੀ, ਉਹ ਉਸੇ ਨੂੰ ਉਸੇ ਗੱਲ ਨੂੰ ਦਰਸਾਉਂਦਾ ਇਹ ਗੀਤ ਆ। ਤੇ ਮੈਨੂੰ ਲੱਗਦਾ ਵੀ ਇਹ ਗੀਤ ਜਿਹੜਾ ਵਾ ਸਾਡੇ ਉਹ ਨੌਜਵਾਨ ਸਾਡੇ ਸਾਥੀ ਜਿਹੜੇ ਸਾਡੇ ਅ, ਬੱਚੇ ਜਿਹੜੇ ਸਾਡੇ ਬਾਰਡਰਾਂ 'ਤੇ ਸੇਵਾ ਕਰ ਰਹੇ ਆ, ਉਹਨਾਂ ਦਾ ਹੋਰ ਜਜ਼ਬਾ ਵਧਾਏਗਾ ਤੇ ਉਹਨਾਂ ਨੂੰ ਮਤਲਬ ਹੈ ਹੋਰ ਮਤਲਬ ਬਲ ਬਲ ਮਿਲੂਗਾ ਇਸ ਗੱਲ ਦਾ। ਸੋ ਮੈਂ ਅੱਜ ਦੇ ਸਮੇਂ 'ਚ ਸਾਡੇ ਦੋਵਾਂ ਸਿੰਗਰਾਂ ਨੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਕਿ ਪਰਮਾਤਮਾ ਇਹਨਾਂ ਦਾ ਜਿਹੜਾ ਗਾਣਾ ਵਾ ਹੋਰ ਵਧਾਏਗਾ। ਤੇ ਹੋਰ ਮੈਂ ਲੋਕ ਬਾਕੀ ਸ- ਆਮ ਜਨਤਾ ਨੂੰ ਵੀ ਬੇਨਤੀ ਕਰੂੰਗਾ ਵੀ ਇਹਨੂੰ ਮਤਲਬ ਹੋਰ ਵੱਧ ਤੋਂ ਵੱਧ ਲਾਇਕ ਸਬਸਕ੍ਰਾਈਬ ਕਰਨ ਤੇ ਮਤਲਬ ਜਿਹੜਾ ਇਹ ਬੱਚੇ ਨੂੰ ਜਿਹੜਾ ਹੋਰ ਹੋਰ ਹੌਸਲਾ ਮਿਲੇ। ਧੰਨਵਾਦ ਜੀ।